ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਸ ਸਾਲ ਦੇ ਵਿੱਚ ਸਾਡਾ ਜਿਹੜਾ ਫੋਕਸ ਪੰਜਾਬ ਦੇ ਵਿੱਚ ਹੋਊਗਾ, ਉਹ ਹੋਣਾ ਭਈ ਜਿਹੜੇ ਪੰਜਾਬ ਪਰਿਵਾਰ ਜਿਹੜੇ ਭਈ ਕੰਮ ਕਰਨਾ ਚਾਹੁੰਦੇ, ਮਿਹਨਤ ਕਰਕੇ ਆਪਣੀ ਕਮਾਈ ਕਰਨੀ ਚਾਹੁੰਦੇ ਆ ਤੇ ਕੋਈ ਨਾ ਕੋਈ ਅਸਿਸਟੈਂਟ ਲੱਭਦੇ ਆ ਭਈ ਸਾਡੀ ਕੋਈ ਮਦਦ ਕਰੇ ਪਿੰਡਾਂ ਦੇ ਵਿੱਚ, ਸਪੈਸ਼ਲੀ ਪਿੰਡਾਂ ਦੇ ਵਿੱਚ। ਸਾਨੂੰ ਪਤਾ ਵੀ ਬਹੁਤ ਮਿਹਨਤੀ ਸਾਡੀ ਕੌਮ ਆ, ਸਾਡੇ ਪੰਜਾਬੀ ਭੈਣ ਭਰਾ ਬਹੁਤ ਮਿਹਨਤੀ ਆ, ਥੋੜ੍ਹਾ ਜਿਹਾ ਕਈ ਵਾਰ ਸਹਾਰਾ ਚਾਹੀਦਾ ਹੁੰਦਾ। ਉਹਦੇ ਵਿੱਚ ਹੁਣ ਸਾਡੇ ਜਿਹੜੇ ਭਈ ਪ੍ਰੋਗਰਾਮ ਅਸੀਂ ਜਿਹੜਾ ਜ਼ਿਆਦਾ ਫੋਕਸ ਕਰਨਾ ਇਸ ਸਾਲ ਦੇ ਵਿੱਚ, ਭਈ ਜੇ ਕਿਸੇ ਨੂੰ ਅਸੀਂ ਆਟੋ ਲੈ ਕੇ ਦੇ ਦਿੱਤਾ ਜਾਂ ਮੱਝਾਂ ਲੈ ਕੇ ਦੇ ਦਿੱਤੀਆਂ, ਗਾਈਆਂ ਲੈ ਕੇ ਦੇ ਦਿੱਤੀਆਂ, ਉਹ ਆਪਣੇ ਪਰਿਵਾਰ ਨੂੰ ਚੱਕ ਸਕਦੇ, ਆਪਣੇ ਆਪ ਨੂੰ ਤੇ ਪਰਿਵਾਰ ਨੂੰ ਚੱਕ ਸਕਦੇ ਆ। ਇਹ ਨਹੀਂ ਵੀ ਘੜੀ ਘੜੀ ਕਿਸੇ ਮੂਹਰੇ ਹੱਥ ਕਰਨਾ ਪੈਂਦਾ ਜਾਂ ਕਿਸੇ ਦੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਹਰ ਮਹੀਨੇ ਖਾਣ ਪੀਣ ਲਈ। ਸੋ ਇਹ ਸਾਡੀ ਟੀਮ ਜਿਹੜੀ ਸਾਡੀ ਨਵੀਂ ਟੀਮ ਹੈ ਮੈਨੇਜਮੈਂਟ ਖਾਲਸਾ ਏਡ ਇੰਡੀਆ ਦੇ ਆਫਿਸ ਵਿੱਚ, ਇਹਦਾ ਮੇਨ ਫੋਕਸ ਇਹ ਆ। ਜੇ ਸਾਡੇ ਘਰ ਘੁਰ ਬਣਦੇ ਆ, ਜਿਹੜੇ ਭਈ ਜ਼ਿਆਦਾ ਗਰੀਬ ਆ ਜਾਂ ਥੋੜ੍ਹੀ ਮਦਦ ਚਾਹੀਦੀ ਆ ਜਾਂ ਮੈਡੀਕਲ ਕੇਸ ਆ, ਉਹ ਤਾਂ ਚੜ੍ਹਦੀ ਕਲਾ ਚੱਲੀ ਜਾਂਦੇ ਪ੍ਰੋਗਰਾਮ। ਪਰ ਜਿਹੜਾ ਮੇਨ ਫੋਕਸ ਹੋਣਾ ਆ ਇਸ ਸਾਲ, ਉਹੀ ਹੋਣਾ ਭਈ ਤੁਸੀਂ ਕਿਸੇ ਦੀ ਮਦਦ ਕਰ ਦਿਓ, ਉਹ ਥੋੜ੍ਹੀ ਅਸਿਸਟੈਂਸ ਚਾਹੀਦੀ ਹੁੰਦੀ ਉਹਨਾਂ ਨੂੰ, ਉਹ ਆਪਣੇ ਆਪ ਨੂੰ ਚੱਕ ਲੈਂਦੇ। ਦੇਖਿਆ ਸੀ ਕਈ ਕੇਸ ਮੈਂ ਪਾਏ, ਅਸੀਂ ਵੀਡੀਓ ਅਸੀਂ ਪਾਏ ਆ ਖਾਲਸਾ ਏਡ ਨੇ, ਤੁਸੀਂ ਦੇਖਿਆ ਭਈ ਬਸ ਆਟੋ ਲੈ ਦਿੱਤਾ, ਮੱਝਾਂ ਦੇ ਦਿੱਤੀਆਂ, ਗਾਈਆਂ ਚੱਕ ਦੇ ਦਿੱਤੀਆਂ, ਉਹ ਆਪਣੇ ਪਰਿਵਾਰ ਨੂੰ ਚੱਕ ਲਿਆ। ਇਹੀ ਸਾਡਾ ਫੋਕਸ ਆ, ਇਹੀ ਇਸ ਸਾਲ ਫੋਕਸ ਆ। ਤੁਸੀਂ ਜਿੰਨਾ ਕਰ ਸਕਦੇ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਸ ਸਾਲ ਦੇ ਵਿੱਚ ਸਾਡਾ ਜਿਹੜਾ ਫੋਕਸ ਪੰਜਾਬ ਦੇ ਵਿੱਚ ਹੋਊਗਾ, ਉਹ ਹੋਣਾ ਭਈ ਜਿਹੜੇ ਪੰਜਾਬ ਪਰਿਵਾਰ ਜਿਹੜੇ ਭਈ ਕੰਮ ਕਰਨਾ ਚਾਹੁੰਦੇ, ਮਿਹਨਤ ਕਰਕੇ ਆਪਣੀ ਕਮਾਈ ਕਰਨੀ ਚਾਹੁੰਦੇ ਆ ਤੇ ਕੋਈ ਨਾ ਕੋਈ ਅਸਿਸਟੈਂਟ ਲੱਭਦੇ ਆ ਭਈ ਸਾਡੀ ਕੋਈ ਮਦਦ ਕਰੇ ਪਿੰਡਾਂ ਦੇ ਵਿੱਚ, ਸਪੈਸ਼ਲੀ ਪਿੰਡਾਂ ਦੇ ਵਿੱਚ। ਸਾਨੂੰ ਪਤਾ ਵੀ ਬਹੁਤ ਮਿਹਨਤੀ ਸਾਡੀ ਕੌਮ ਆ, ਸਾਡੇ ਪੰਜਾਬੀ ਭੈਣ ਭਰਾ ਬਹੁਤ ਮਿਹਨਤੀ ਆ, ਥੋੜ੍ਹਾ ਜਿਹਾ ਕਈ ਵਾਰ ਸਹਾਰਾ ਚਾਹੀਦਾ ਹੁੰਦਾ। ਉਹਦੇ ਵਿੱਚ ਹੁਣ ਸਾਡੇ ਜਿਹੜੇ ਭਈ ਪ੍ਰੋਗਰਾਮ ਅਸੀਂ ਜਿਹੜਾ ਜ਼ਿਆਦਾ ਫੋਕਸ ਕਰਨਾ ਇਸ ਸਾਲ ਦੇ ਵਿੱਚ, ਭਈ ਜੇ ਕਿਸੇ ਨੂੰ ਅਸੀਂ ਆਟੋ ਲੈ ਕੇ ਦੇ ਦਿੱਤਾ ਜਾਂ ਮੱਝਾਂ ਲੈ ਕੇ ਦੇ ਦਿੱਤੀਆਂ, ਗਾਈਆਂ ਲੈ ਕੇ ਦੇ ਦਿੱਤੀਆਂ, ਉਹ ਆਪਣੇ ਪਰਿਵਾਰ ਨੂੰ ਚੱਕ ਸਕਦੇ, ਆਪਣੇ ਆਪ ਨੂੰ ਤੇ ਪਰਿਵਾਰ ਨੂੰ ਚੱਕ ਸਕਦੇ ਆ। ਇਹ ਨਹੀਂ ਵੀ ਘੜੀ ਘੜੀ ਕਿਸੇ ਮੂਹਰੇ ਹੱਥ ਕਰਨਾ ਪੈਂਦਾ ਜਾਂ ਕਿਸੇ ਦੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਹਰ ਮਹੀਨੇ ਖਾਣ ਪੀਣ ਲਈ। ਸੋ ਇਹ ਸਾਡੀ ਟੀਮ ਜਿਹੜੀ ਸਾਡੀ ਨਵੀਂ ਟੀਮ ਹੈ ਮੈਨੇਜਮੈਂਟ ਖਾਲਸਾ ਏਡ ਇੰਡੀਆ ਦੇ ਆਫਿਸ ਵਿੱਚ, ਇਹਦਾ ਮੇਨ ਫੋਕਸ ਇਹ ਆ। ਜੇ ਸਾਡੇ ਘਰ ਘੁਰ ਬਣਦੇ ਆ, ਜਿਹੜੇ ਭਈ ਜ਼ਿਆਦਾ ਗਰੀਬ ਆ ਜਾਂ ਥੋੜ੍ਹੀ ਮਦਦ ਚਾਹੀਦੀ ਆ ਜਾਂ ਮੈਡੀਕਲ ਕੇਸ ਆ, ਉਹ ਤਾਂ ਚੜ੍ਹਦੀ ਕਲਾ ਚੱਲੀ ਜਾਂਦੇ ਪ੍ਰੋਗਰਾਮ। ਪਰ ਜਿਹੜਾ ਮੇਨ ਫੋਕਸ ਹੋਣਾ ਆ ਇਸ ਸਾਲ, ਉਹੀ ਹੋਣਾ ਭਈ ਤੁਸੀਂ ਕਿਸੇ ਦੀ ਮਦਦ ਕਰ ਦਿਓ, ਉਹ ਥੋੜ੍ਹੀ ਅਸਿਸਟੈਂਸ ਚਾਹੀਦੀ ਹੁੰਦੀ ਉਹਨਾਂ ਨੂੰ, ਉਹ ਆਪਣੇ ਆਪ ਨੂੰ ਚੱਕ ਲੈਂਦੇ। ਦੇਖਿਆ ਸੀ ਕਈ ਕੇਸ ਮੈਂ ਪਾਏ, ਅਸੀਂ ਵੀਡੀਓ ਅਸੀਂ ਪਾਏ ਆ ਖਾਲਸਾ ਏਡ ਨੇ, ਤੁਸੀਂ ਦੇਖਿਆ ਭਈ ਬਸ ਆਟੋ ਲੈ ਦਿੱਤਾ, ਮੱਝਾਂ ਦੇ ਦਿੱਤੀਆਂ, ਗਾਈਆਂ ਚੱਕ ਦੇ ਦਿੱਤੀਆਂ, ਉਹ ਆਪਣੇ ਪਰਿਵਾਰ ਨੂੰ ਚੱਕ ਲਿਆ। ਇਹੀ ਸਾਡਾ ਫੋਕਸ ਆ, ਇਹੀ ਇਸ ਸਾਲ ਫੋਕਸ ਆ। ਤੁਸੀਂ ਜਿੰਨਾ ਕਰ ਸਕਦੇ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਸ ਸਾਲ ਦੇ ਵਿੱਚ ਸਾਡਾ ਜਿਹੜਾ ਫੋਕਸ ਪੰਜਾਬ ਦੇ ਵਿੱਚ ਹੋਊਗਾ, ਉਹ ਹੋਣਾ ਭਈ ਜਿਹੜੇ ਪੰਜਾਬ ਪਰਿਵਾਰ ਜਿਹੜੇ ਭਈ ਕੰਮ ਕਰਨਾ ਚਾਹੁੰਦੇ, ਮਿਹਨਤ ਕਰਕੇ ਆਪਣੀ ਕਮਾਈ ਕਰਨੀ ਚਾਹੁੰਦੇ ਆ ਤੇ ਕੋਈ ਨਾ ਕੋਈ ਅਸਿਸਟੈਂਟ ਲੱਭਦੇ ਆ ਵੀ ਸਾਡੀ ਕੋਈ ਮਦਦ ਕਰੇ ਪਿੰਡਾਂ ਦੇ ਵਿੱਚ, ਸਪੈਸ਼ਲੀ ਪਿੰਡਾਂ ਦੇ ਵਿੱਚ। ਸਾਨੂੰ ਪਤਾ ਵੀ ਬਹੁਤ ਮਿਹਨਤੀ ਸਾਡੀ ਕੌਮ ਆ, ਸਾਡੇ ਪੰਜਾਬੀ ਭੈਣ ਭਰਾ ਬਹੁਤ ਮਿਹਨਤੀ ਆ, ਥੋੜ੍ਹਾ ਜਿਹਾ ਕਈ ਵਾਰ ਸਹਾਰਾ ਚਾਹੀਦਾ ਹੁੰਦਾ। ਉਹਦੇ ਵਿੱਚ ਹੁਣ ਸਾਡੇ ਜਿਹੜੇ ਭਈ ਪ੍ਰੋਗਰਾਮ ਅਸੀਂ ਜਿਹੜਾ ਜ਼ਿਆਦਾ ਫੋਕਸ ਕਰਨਾ ਇਸ ਸਾਲ ਦੇ ਵਿੱਚ, ਭਈ ਜੇ ਕਿਸੇ ਨੂੰ ਅਸੀਂ ਆਟੋ ਲੈ ਕੇ ਦੇ ਦਿੱਤਾ ਜਾਂ ਮੱਝਾਂ ਲੈ ਕੇ ਦੇ ਦਿੱਤੀਆਂ, ਗਾਈਆਂ ਲੈ ਕੇ ਦੇ ਦਿੱਤੀਆਂ, ਉਹ ਆਪਣੇ ਪਰਿਵਾਰ ਨੂੰ ਚੱਕ ਸਕਦੇ, ਆਪਣੇ ਆਪ ਨੂੰ ਤੇ ਪਰਿਵਾਰ ਨੂੰ ਚੱਕ ਸਕਦੇ ਆ। ਇਹ ਨਹੀਂ ਵੀ ਘੜੀ ਘੜੀ ਕਿਸੇ ਮੂਹਰੇ ਹੱਥ ਕਰਨਾ ਪੈਂਦਾ ਜਾਂ ਕਿਸੇ ਦੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਹਰ ਮਹੀਨੇ ਖਾਣ ਪੀਣ ਲਈ। ਸੋ ਇਹ ਸਾਡੀ ਟੀਮ, ਜਿਹੜੀ ਸਾਡੀ ਨਵੀਂ ਟੀਮ ਹੈ ਮੈਨੇਜਮੈਂਟ ਖਾਲਸਾ ਏਡ ਇੰਡੀਆ ਦੇ ਆਫਿਸ ਵਿੱਚ, ਇਹਦਾ ਮੇਨ ਫੋਕਸ ਇਹ ਆ। ਜੇ ਸਾਡੇ ਘਰ ਘੁਰ ਬਣਦੇ ਆ, ਜਿਹੜੇ ਭਈ ਜ਼ਿਆਦਾ ਗਰੀਬ ਆ ਜਾਂ ਥੋੜ੍ਹੀ ਮਦਦ ਚਾਹੀਦੀ ਆ ਜਾਂ ਮੈਡੀਕਲ ਕੇਸ ਆ, ਉਹ ਤਾਂ ਚੜ੍ਹਦੀ ਕਲਾ ਚੱਲੀ ਜਾਂਦੇ ਪ੍ਰੋਗਰਾਮ। ਪਰ ਜਿਹੜਾ ਮੇਨ ਫੋਕਸ ਹੋਣਾ ਆ ਇਸ ਸਾਲ, ਉਹੀ ਹੋਣਾ ਭਈ ਤੁਸੀਂ ਕਿਸੇ ਦੀ ਮਦਦ ਕਰ ਦਿਓ, ਉਹ ਥੋੜ੍ਹੀ ਅਸਿਸਟੈਂਸ ਚਾਹੀਦੀ ਹੁੰਦੀ ਉਹਨਾਂ ਨੂੰ, ਉਹ ਆਪਣੇ ਆਪ ਨੂੰ ਚੱਕ ਲੈਂਦੇ। ਦੇਖਿਆ ਸੀ ਕਈ ਕੇਸ ਮੈਂ ਪਾਏ, ਅਸੀਂ ਵੀਡੀਓ ਅਸੀਂ ਪਾਏ ਆ ਖਾਲਸਾ ਏਡ ਨੇ, ਤੁਸੀਂ ਦੇਖਿਆ ਭਈ ਬਸ ਆਟੋ ਲੈ ਤਾ, ਮੱਝਾਂ ਦੇਤੀਆਂ, ਗਾਈਆਂ ਚੱਕ ਦੇਤੀਆਂ, ਉਹ ਆਪਣੇ ਪਰਿਵਾਰ ਨੂੰ ਚੱਕ ਲਿਆ। ਇਹੀ ਸਾਡਾ ਫੋਕਸ ਆ, ਇਹੀ ਇਸ ਸਾਲ ਫੋਕਸ ਆ। ਤੁਸੀਂ ਜਿੰਨਾ ਕਰ ਸਕਦੇ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।